ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਬੂਟਾ ਸਿੰਘ ਬੁਰਜਗਿੱਲ ਦੀ ਅਗਵਾਈ ਦੀ ਜਥੇਬੰਦੀ ਵੱਲੋਂ ਅੱਜ ਮਾਨਸਾ ਭਵਨ ਦੇ ਵਿੱਚ ਮੀਟਿੰਗ ਕੀਤੀ ਗਈ ਜ਼ਿਲ੍ਹੇ ਦੀ, ਜਿਹਦੇ ਵਿੱਚ ਵੱਖਰੇ ਵੱਖਰੇ ਏਜੰਡੇ ਲਾਏ ਗਏ, ਚੋਣਾਂ ਸੰਬੰਧੀ ਵੀ ਲਾਏ ਗਏ ਤੇ ਹੋਰ ਕਿਸਾਨਾਂ ਦੇ ਮਸਲੇ ਜਿਵੇਂ DAP ਦੇ ਮਸਲੇ ਨੂੰ ਲੈ ਕੇ, ਇੱਕ ਪਰਾਲੀ ਦੇ ਮਸਲੇ ਨੂੰ ਲੈ ਕੇ ਵੱਡੀ ਪੱਧਰ ਤੇ ਏਜੰਡੇ ਲੱਗੇ ਤੇ ਵਿਚਾਰ ਵਟਾਂਦਰਾ ਕੀਤਾ ਗਿਆ, ਜਿਹਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੇ ਕਿਸਾਨਾਂ ਨੂੰ DAP ਦੀ ਬੜੀ ਦਿੱਕਤ ਆ ਰਹੀ ਹੈ, ਜਿਹੜੀ ਕਿਸਾਨਾਂ ਨੂੰ ਨਹੀਂ ਮਿਲ ਰਹੀ। ਵੱਡੇ ਪੱਧਰ ਤੇ ਜਿਹੜੀ DAP ਹੈ, ਵੱਡੇ ਡੀਲਰਾਂ ਕੋਲੇ ਜਾਂ ਉਹਨਾਂ ਕੋਲੇ ਸਟਾਕ ਕੀਤੀ ਹੋਈ ਹੈ, ਗੁਪਤ ਲੁਕੋਈ ਹੋਈ ਹੈ DAP ਸਾਡੇ ਕਿਸਾਨਾਂ ਨੂੰ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਕਿਸਾਨਾਂ ਨੂੰ DAP ਮਿਲਣੀ ਚਾਹੀਦੀ ਹੈ, ਜਾਂ ਜਿਹੜੇ ਦੁਕਾਨਦਾਰ DAP ਹੁਣ ਦੇਣਗੇ, ਉਹ ਸਾਡੇ ਕਿਸਾਨਾਂ ਨੂੰ ਵੱਡੀ ਪੱਧਰ ਤੇ ਨਾਲ ਕੋਈ ਹੋਰ ਚੀਜ਼ ਲਾ ਕੇ ਵੇਚਣਗੇ, ਜਾਂ ਸਰਫ ਐਰਾ ਵਗੈਰਾ, ਸਲਫਰ ਤੇ ਜਾਂ ਕੋਈ ਹੋਰ ਚੀਜ਼ਾਂ ਲਾ ਕੇ, ਆਪਣਾ ਗੁੱਲੀ ਡੰਡੇ ਵਾਲੀਆਂ ਦਵਾਈਆਂ ਲਾ ਕੇ ਜਾਂ ਕੋਈ ਇਹ ਚੀਜ਼ਾਂ ਲਾ ਕੇ ਦੁਕਾਨਦਾਰਾਂ ਨੂੰ ਬੇਨਤੀ ਹੈ ਕਿਸਾਨਾਂ ਨੂੰ ਨਾ ਲਾਈਆਂ ਜਾਣ। ਸਾਨੂੰ ਜਿਹੜੀ DAP ਹੈ ਸਿੱਧੇ ਪੱਧਰ ਤੇ ਸਰਕਾਰ ਦੇਵੇ।